ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ Gurudwara Gau Ghat Sahib। ਇਸ ਗੁਰੂ ਘਰ ਨੂੰ ਚਰਨ ਛੋਹ ਪ੍ਰਾਪਤ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ। ਇਹ ਗੁਰੂ ਘਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਕੁਝ ਹੀ ਦੂਰੀ ਤੇ ਹੈ। ਕੁਝ ਸੰਗਤਾਂ ਪੈਦਲ ਵੀ ਦਰਸ਼ਨ ਕਰਨ ਇੱਥੇ ਆ ਜਾਂਦੀਆਂ ਨੇ। ਬਾਕੀ ਜੋ ਸੰਗਤਾਂ ਲੋਕਲ ਗੁਰੂ ਘਰਾਂ ਦਰਸ਼ਨ ਕਰਦੀਆਂ ਨੇ ਬੱਸ 'ਤੇ, ਉਹਨਾਂ ਸੰਗਤਾਂ ਨੂੰ ਵੀ ਪਹਿਲਾਂ ਗੁਰਦੁਆਰਾ ਸੁਨਾਰ ਟੋਲੀ, ਫਿਰ ਗੁਰਦੁਆਰਾ ਗਊ ਘਾਟ, ਉਸ ਤੋਂ ਬਾਅਦ ਹਾਂਡੀ ਸਾਹਿਬ ਔਰ ਚੌਥੇ ਨੰਬਰ 'ਤੇ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ ਦਰਸ਼ਨ ਕਰਾਏ ਜਾਂਦੇ ਹਨ। ਸੋ ਇਹ ਤੁਸੀਂ ਵੇਖ ਰਹੇ ਹੋ ਗੁਰਦੁਆਰਾ ਸਾਹਿਬ ਗਊ ਘਾਟ। ਔਰ ਬਾਕੀ ਜੋ ਇੱਥੇ ਦਾ ਇਤਿਹਾਸ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਬਾਬਾ ਜੀ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਦਿਨ 'ਚ ਜਿੰਨੀ ਵਾਰੀ ਵੀ ਆਉਣਗੀਆਂ, ਉਹਨਾਂ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ ਨੇ, ਇਤਿਹਾਸ ਦੱਸਿਆ ਜਾਂਦਾ ਹੈ। ਸੋ ਸਰਵਣ ਕਰਦੇ ਹਾਂ ਜੀ ਇਤਿਹਾਸ ਬਾਬਾ ਜੀ ਕੋਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਤੇ ਆਪ ਜੀ ਗੁਰੂ ਚਰਨਾਂ ਤੇ ਬਹਿ ਕੇ ਆਨੰਦ ਮਾਣ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬੜੀ ਸੰਗਤ ਗਊ ਘਾਟ ਸਾਹਿਬ ਤੋਂ ਜਾਣਿਆ ਜਾਂਦਾ ਹੈ। ਇਹ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਨੌਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਨੇ। ਜਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਬ ਦੇਸ਼ ਦੇ ਯਾਤਰਾ ਕਰਦੇ ਹੋਏ ਪਟਨੇ ਸ਼ਹਿਰ ਪੁੱਜੇ, ਇੱਥੇ ਭਗਤ ਜੈਤਾ ਮਲ ਜੀ ਰਿਹਾ ਕਰਦੇ ਸਨ। ਭਗਤ ਜੈਤਾ ਮਲ ਜੀ ਗੁਰੂ ਚਰਨਾਂ ਤੇ ਨਮਸਕਾਰ ਕਰਕੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਪਾਰ ਬ੍ਰਹਮ ਪਰਮੇਸ਼ਵਰ ਦਾ ਰੂਪ ਹੋ, ਸਾਡਾ ਇੱਕ ਦੁੱਖ ਹੈ, ਆਪ ਜੀ ਨਿਬੇੜ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਆਪ ਜੀ ਦਾ ਕੀ ਦੁੱਖ ਹੈ? ਭਗਤ ਜੀ ਆਖਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਅਸੀਂ ਗੰਗਾ ਇਸ਼ਨਾਨ ਕਰਕੇ ਹੀ ਲੰਗਰ ਪਾਣੀ ਛਕਿਆ ਕਰਦੇ ਹਾਂ, ਪੂਜਾ ਪਾਠ।
ਹੁਣ ਸਾਡਾ ਉਮਰ ਵਡੇਰੇ ਹੋ ਚੁੱਕੇ ਨੇ, 350 ਵਰਿਆਂ ਦਾ। ਹੁਣ ਹਿੰਮਤ ਸਾਨੂੰ ਨਹੀਂ ਪੈਂਦਾ ਗੰਗਾ ਜਾਣ ਨੂੰ, ਸਰੀਰ ਸਾਡਾ ਜਵਾਬ ਦੇ ਦਿੱਤੇ ਨੇ। ਇਸ ਕਰਕੇ ਸਾਨੂੰ ਮੁਕਤੀ ਦਾ ਦਾਨ ਬਖਸ਼ ਦਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਅਜੇ ਤਾਂ ਆਪ ਜੀ ਨੂੰ ਸਮਾਂ ਆਇਆ ਹੀ ਨਹੀਂ ਹੈ। ਮੇਰਾ ਹੀ ਰੂਪ ਨੌਵੇਂ ਜਾਮੇ ਵਿੱਚ ਆ ਕੇ ਆਪ ਜੀ ਨੂੰ ਮੁਕਤੀ ਦਾ ਦਾਨ ਬਖਸ਼ਾਂਗੇ। ਅਜੇ ਆਪ ਜੀ ਸੰਸਾਰੀ ਸੁੱਖ ਭੋਗੋ। ਭਗਤ ਜੀ ਸੁਣ ਕਰਕੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਕਿਰਪਾ ਕਰਕੇ, ਮਿਹਰ ਕਰਕੇ ਸਾਡਾ ਦੁੱਖ ਆਪ ਜੀ ਨਿਬੇੜ ਦਿਓ। ਗੁਰੂ ਨਾਨਕ ਜੀ ਮਹਾਰਾਜ ਆਖਣ ਲੱਗੇ, ਆਪ ਜੀ ਦਾ ਦੁੱਖ ਅਸਾਂ ਨਿਬੇੜ ਦਿੰਦੇ ਹਾਂ। ਗੰਗਾ ਆਪ ਚੱਲ ਕੇ ਤੁਹਾਡੇ ਕੋਲ ਆਇਆ ਕਰੇਗੀ ਇੱਕ ਗਊ ਦੇ ਰੂਪ ਧਾਰ ਕਰਕੇ। ਤੇ ਆਪ ਜੀ ਬਹਿ ਜਾਓਗੇ, ਮੁਖ ਤੋਂ ਜਲ ਡੋਲ ਕੇ ਇਸ਼ਨਾਨ ਕਰਾ ਕੇ ਚਲਿਆ ਜਾਇਆ ਕਰੇਗੀ। ਤਾਂ ਹੀ ਇਸ ਗੁਰਦੁਆਰੇ ਦਾ ਨਾਂ, ਇਸ ਇਲਾਕੇ ਦਾ ਨਾਮ ਪੈ ਗਿਆ ਗਊ ਘਾਟ ਸਾਹਿਬ। ਜਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮੱਖਣ ਸ਼ਾਹ ਲਵਾਣੇ ਨੇ ਪ੍ਰਗਟ ਕੀਤੇ ਬਾਬੇ ਬਕਾਲੇ ਸਾਹਿਬ, ਜਿੱਥੇ ਕਿ 22 ਮੰਜੇ ਲੱਗੇ ਹੋਏ ਸਨ। ਗੁਰੂ ਸਾਹਿਬ ਜੀ ਨੇ ਵਿਚਾਰ ਕੀਤੇ ਹੁਣ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਦਾ ਕਿ ਪੂਰਬ ਦੇਸ਼ ਦਾ ਯਾਤਰਾ ਹੁਣ ਆਰੰਭ ਕਰੀਏ। ਮਾਤਾ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ ਜੀ ਸਮੇਤ ਪਰਿਵਾਰ, ਸਿੱਖੀ ਸੇਵਕ, ਸੰਤ ਮਹਾਪੁਰਸ਼ ਲੋਗ ਗੁਰੂ ਚਰਨਾਂ ਨਾਲ ਜੁੜ ਪਏ ਯਾਤਰਾ ਕਰਨ ਨੂੰ। ਲਖਨਊ, ਤ੍ਰਿਵੇਣੀ, ਪ੍ਰਯਾਗਰਾਜ, ਬਨਾਰਸ, ਸਸਾਰਾਮ ਦੇ ਰਾਸਤੇ ਇਹ ਪਟਨੇ ਸ਼ਹਿਰ ਪੁੱਜੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੇਖਿਆ ਭਗਤ ਜੀ ਤਾਂ ਦਰਵਾਜ਼ਾ ਬੰਦ ਕਰਕੇ ਬੈਠੇ ਭਗਤੀ ਕਰ ਰਹੇ ਨੇ। ਉਸ ਟਾਈਮ ਭਗਤ ਜੀ ਦਾ ਉਮਰ 475 ਵਰਿਆਂ ਦਾ ਹੋ ਚੁੱਕਿਆ ਸੀ। ਦਰਵਾਜ਼ਾ ਬੰਦ ਕਰਕੇ ਆਪ ਜੀ ਸਿਮਰਨ ਭਗਤੀ ਕਰਿਆ ਕਰਦੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖਾਂ ਨੂੰ ਆਖਿਆ, ਭਾਈ ਦਰਵਾਜ਼ਾ ਮਾਰੋ। ਸੰਗਤ ਨੇ, ਸਿੱਖਾਂ ਨੇ ਆਵਾਜ਼ ਮਾਰੀ, ਭਗਤ ਜੀ ਦਰਵਾਜ਼ਾ ਖੋਲੋ, ਨੌਵੇਂ ਗੁਰੂ ਨਾਨਕ ਆਏ ਨੇ ਆਪ ਜੀ ਨੂੰ ਦਰਸ਼ਨ ਦੇਣ ਨੂੰ। ਭਗਤ ਜੀ ਸੁਣ ਕਰਕੇ ਆਖਣ ਲੱਗੇ, ਜੇ ਨੌਵੇਂ ਗੁਰੂ ਨਾਨਕ ਆਏ ਨੇ, ਉਹ ਆਪ ਸਮਰੱਥ ਨੇ, ਉਹਨਾਂ ਵਾਸਤੇ ਕੋਈ ਵੀ ਦਰਵਾਜ਼ਾ ਬੂਆ ਬੰਦ ਨਹੀਂ, ਖੁੱਲੇ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੁਣ ਕਰਕੇ ਆਖਣ ਲੱਗੇ, ਹੋਰ ਕੋਈ ਰਾਸਤਾ ਹੋਏ ਅੰਦਰ ਜਾਣ ਵਾਸਤੇ? ਸੰਗਤਾਂ ਨੇ ਆਖਿਆ, ਪਿਛਲੇ ਪਾਸੇ ਇੱਕ ਛੋਟੀ ਜਿਹੀ ਤਾਕੀ ਹੈ। ਗੁਰੂ ਜੀ ਮਹਾਰਾਜ ਪਿਛਲੇ ਪਾਸੇ ਜਾ ਕਰਕੇ ਘੋੜੇ ਤੇ ਚੜੇ ਚੜਾਏ ਸਮੇਤ ਪਰਿਵਾਰ ਤਾਕੀ ਦੇ ਰਾਹੀਂ, ਖਿੜਕੀ ਦੇ ਰਾਹੀਂ ਆਪ ਜੀ ਅੰਦਰ ਆ ਗਏ। ਇੱਕ ਕਿੱਲਾ ਲੈ ਕਰਕੇ ਗੱਡ ਦਿੱਤੇ, ਉਹਦੇ ਨਾਲ ਆਪਣੇ ਘੋੜਾ ਬੰਨ੍ਹ ਦਿੱਤੇ। ਸਮੇਂ ਪਾ ਕਰਕੇ ਉਹ ਕਿੱਲਾ ਸਾਹਿਬ ਹਰਿਆ ਭਰਿਆ ਹੋ ਗਿਆ ਨੇ। ਆਪ ਜੀ ਸਾਹਮਣੇ ਦਰਸ਼ਨ ਕਰੋਗੇ। ਤਾਕੀ ਸਾਹਿਬ ਦਾ ਪਿਛਲੇ ਪਾਸੇ ਆਪ ਜੀ ਦਰਸ਼ਨ ਕਰੋਗੇ, ਮਾਤਾ ਗੁਜਰੀ ਚੱਕੀ ਵੀ ਆਪ ਜੀ ਪਿਛਲੇ ਪਾਸੇ ਦਰਸ਼ਨ ਕਰੋਗੇ। ਜਿੱਥੇ ਗੰਗਾ ਮਾਤਾ 125 ਵਰਸ ਭਗਤ ਜੈਤਾ ਮਲ ਜੀ ਨੂੰ ਇਸ਼ਨਾਨ ਕਰਾਉਂਦੀ ਰਹੀ, ਉਹ ਵੀ ਚੁਬੱਚਾ ਆਪ ਜੀ ਦਰਸ਼ਨ ਕਰੋਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੁਰੂ ਨਾਨਕ ਰੂਪ ਧਾਰ ਕਰਕੇ ਭਗਤ ਜੀ ਨੂੰ ਦਰਸ਼ਨ ਦਿੱਤੇ। ਦਰਸ਼ਨ ਕਰਦੇ ਸਾਰ ਹੀ ਉਹਨਾਂ ਦੀ ਮੁਕਤੀ ਹੋ ਗਈ। ਗੁਰੂ ਸਾਹਿਬ ਜੀ ਮਹਾਰਾਜ ਫਿਰ ਬਹੁਤ ਸਾਰੇ ਲੱਕੜੀਆਂ ਮੰਗਵਾਏ। ਉਹਦੇ ਵਿੱਚੋਂ ਦੋ ਲੱਕੜ, ਇੱਕ ਛੋਟਾ ਤੇ ਇੱਕ ਵੱਡਾ ਸੀ। ਵੱਡੇ ਨੂੰ ਜਦੋਂ ਕੱਟਣ ਲੱਗੇ ਆਪ ਜੀ, ਛੋਟਾ ਵਾਲਾ ਵੇਖ ਕਰਕੇ ਵੱਡਾ ਹੋ ਗਿਆ। ਇਹ ਵੇਖ ਕਰਕੇ ਤਰਖਾਣ ਮਿਸਤਰੀ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਜਦ ਇਸ ਲੱਕੜ ਨੂੰ ਅਸਾਂ ਵੱਢਦੇ ਹਾਂ, ਕਦੀ ਛੋਟਾ ਕਦੀ ਵੱਡਾ ਹੋ ਜਾਂਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ ਜੇ ਗੁਰੂ ਨਾਨਕ ਦੇ ਘਰ ਵਿੱਚ ਨਿਮਾਣਾ ਬਣ ਕੇ, ਛੋਟਾ ਬਣ ਕੇ ਆਉਂਦੇ ਆ, ਸਮਾਂ ਪਾ ਕਰਕੇ ਵੱਡੇ ਹੋ ਜਾਂਦੇ ਨੇ। ਇਹਨਾਂ ਨੂੰ ਕੱਟਣਾ ਨਹੀਂ। ਅਗਲੇ ਦਿਨ ਮੇਚਾ ਲਾ ਕੇ ਵੇਖਿਆ, ਦੋਨੋਂ ਸਾਈਜ਼ ਬਰਾਬਰ ਹੋ ਗਏ। ਬੇਨਤੀ ਕੀਤੀ, ਮਹਾਰਾਜ ਆਪ ਜੀ ਦਾ ਫਰਮਾਨ ਹੁਕਮ ਹੋਵੇ ਤੇ ਇਹਨੂੰ ਲਾਹ ਦਈਏ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ ਲਾਹੁਣ ਜੋਗਾ ਨਹੀਂ, ਇਹ ਪੂਜਣ ਜੋਗਾ ਹੋ ਗਏ ਨੇ। ਗੁਰੂ ਸਾਹਿਬ ਜੀ ਮਹਾਰਾਜ ਫਿਰ ਚੁਕਵਾ ਕਰਕੇ ਸਾਹਮਣੇ ਵਾਲੇ ਕਮਰੇ ਵਿੱਚ ਲਾ ਦਿੱਤੇ। ਉਹਨਾਂ ਦਾ ਨਾਮ ਰੱਖਿਆ, ਅੱਜ ਤੋਂ ਇਹ ਥੰਮ ਸਾਹਿਬ ਨਾਮ ਤੋਂ ਜਾਣਿਆ ਜਾਵੇਗਾ। ਜੋ ਵੀ ਮਾਈ ਭਾਈ ਬੱਚੇ ਇਸ ਦਰ ਤੇ ਆਉਣਗੇ, ਗੁਰੂ ਚਰਨਾਂ ਤੇ ਮੱਥਾ ਟੇਕ ਕਰਕੇ ਹਾਜ਼ਰੀ ਲਗਵਾਉਣਗੇ, ਇਹ ਥੰਮ ਸਾਹਿਬ ਨੂੰ ਦਰਸ਼ਨ ਪਾ ਕਰਕੇ ਜੱਫੀ ਲੈਣਗੇ। ਆਪ ਜੀ ਜੱਫੀ ਲੈ ਕਰਕੇ ਆਪਣੇ ਸੱਚੋ ਦਿਲੋਂ ਸੁਖਨਾ ਸੁੱਖਣਗੇ, ਦੁੱਖ ਸੁਣਾਉਣਗੇ, ਗੁਰੂ ਅੱਗੇ ਅਰਦਾਸ ਕਰਨਗੇ, ਕਰਵਾਉਣ ਸੁਭ ਮਨੋਕਾਮਨਾ ਮਨੋਰਥ ਪੂਰਨ ਹੋਣਗੇ। ਜੇ ਮਨੋਰਥ ਪੂਰਨ ਹੋ ਜਾਣ ਤੇ ਥੰਮ ਸਾਹਿਬ ਨੂੰ ਕੋਈ ਚੋਲਾ ਸਾਹਿਬ ਚੜ੍ਹਾ ਜਾਂਦੇ ਨੇ, ਕੋਈ ਅਖੰਡ ਪਾਠ, ਗੁਰੂ ਸਾਹਿਬ ਖੁਸ਼ੀਆਂ ਮਨਾਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸਥਾਨ 'ਚ 4 ਮਹੀਨੇ ਚੌਮਾਸਾ ਕੱਟੇ ਬਰਸਾਤਾਂ ਦੇ। ਫਿਰ ਆਪ ਜੀ ਅਸਾਮ ਸੱਚਖੰਡ, ਅਸਾਮ ਧੂਬਰੀ ਸਾਹਿਬ ਚਲੇ ਗਏ ਪਰਿਵਾਰ ਨੂੰ ਛੱਡ ਕਰਕੇ। ਇਹ ਇੱਥੇ ਦਾ ਇਤਿਹਾਸ ਹੈ, ਜਿਨ੍ਹਾਂ ਗੁਰੂ ਪਿਆਰਿਆਂ ਲੰਗਰਾਂ ਵਾਸਤੇ, ਪ੍ਰਸ਼ਾਦ ਵਾਸਤੇ, ਸਰੋਪਿਆਂ ਵਾਸਤੇ ਆਪਣੇ ਕਿਰਤ ਕਮਾਈਆਂ ਤੋਂ ਜਿੰਨਾ ਕੁ ਸ਼ਰਧਾ ਸੇਵਾ ਕਰਕੇ ਆਪਣਾ ਯਾਤਰਾ ਤੇ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।